ਚਲ ਫੋਨ ਨਹੀਂ, ਬਾਬਾ ਜੀ ਦਾ ਫੋਨ ਆਉ। ਇਹ ਆਪਣੀ ਫੋਰਚੂਨਰ ਉਹ 4 ਲੱਖ ਥੱਲੇ ਗਈ ਆ। ਕਾਕਾ, ਪਿੱਛੇ ਸਾਰੇ। ਨਹੀਂ, ਤੁਸੀਂ ਜਿਹੜੀ ਉਹ
ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਸਮੂਹ ਮੇਰੇ ਪੱਤਰਕਾਰ ਵੀਰਾਂ ਦਾ, ਜਿਹੜੇ ਸਮਾਂ ਕੱਢ ਕੇ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ। ਅੱਜ ਸਾਡੀ ਪਾਰਟੀ ਦੇ ਪੰਜਾਬ ਦੇ ਸੀਨੀਅਰ ਆਗੂ ਮੇਰੇ ਵੱਡੇ ਵੀਰ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ, ਉਹਨਾਂ ਦੇ ਨਾਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਇੰਚਾਰਜ ਪਾਰਟੀ ਦੇ ਸਾਬਕਾ ਐਮਐਲਏ ਸਰਦਾਰ ਮਨਜੀਤ ਸਿੰਘ ਜੀ ਮੰਨਾ ਜੀ, ਸਾਬਕਾ ਸੀਨੀਅਰ ਡਿਪਟੀ ਮੇਅਰ ਅਜੇ ਵੀਰਪਾਲ ਸਿੰਘ ਰੰਧਾਵਾ ਜੀ, ਗੁਪਤੇਸ਼ਵਰ ਬਾਵਾ ਜੀ, ਰਜੇਸ਼ ਟਾਂਗਰੀ ਜੀ, ਇਹ ਅੱਜ ਸਾਰੇ ਇੱਥੇ ਉੱਪਰ ਮੌਜੂਦ ਹੋਏ ਆ ਤੇ ਅੱਜ GST ਨੂੰ ਲੈ ਕੇ ਦੇਸ਼ ਦੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਜਿਹੜੇ ਕ੍ਰਾਂਤੀਕਾਰੀ ਕਦਮ ਚੁੱਕੇ ਆ, ਉਹਨੂੰ ਲੈ ਕੇ ਕਾਹਲੋਂ ਸਾਹਿਬ ਜਿਹੜੇ ਉਹ ਮੀਡੀਆ ਨਾਲ ਰੂਬਰੂ ਹੋਣਗੇ। ਪਾਰਟੀ ਵੱਲੋਂ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਭੇਜਿਆ ਗਿਆ ਕਿ ਅੱਜ ਉੱਥੇ ਜਾ ਕੇ ਇਹ ਪੂਰੇ ਪੰਜਾਬ ਵਿੱਚ ਹੀ ਜਿਹੜੇ ਵੱਖ-ਵੱਖ ਲੀਡਰ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਰਹੇ ਤੇ ਕਾਹਲੋਂ ਸਾਹਿਬ ਅੱਜ ਅੰਮ੍ਰਿਤਸਰ ਦਿਹਾਤੀ 2 ਉਹਦੇ ਵਿੱਚ ਪਹੁੰਚੇ ਆ। ਸੋ ਬੇਨਤੀ ਆ ਕਾਹਲੋਂ ਸਾਹਿਬ ਨੂੰ ਕਿ ਤੁਹਾਡੇ ਰੂਬਰੂ ਹੋਣ ਸਰਦਾਰ।
ਪੱਤਰਕਾਰ ਸਾਹਿਬਾਨ, ਮੇਰੇ ਵੱਡੇ ਭਾਈ ਸਰਦਾਰ ਮਨਜੀਤ ਸਿੰਘ ਜੀ ਮੰਨਾ ਜੀ, ਸਰਦਾਰ ਹਰਦੀਪ ਸਿੰਘ ਜੀ ਗਿੱਲ ਜ਼ਿਲ੍ਹਾ ਪ੍ਰਧਾਨ ਦਿਹਾਤੀ 2, ਰੰਧਾਵਾ ਜੀ, ਬਾਵਾ ਜੀ, ਟਾਂਗਰੀ ਜੀ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਤੁਹਾਡਾ ਧੰਨਵਾਦ ਵੀ ਕਰਦਾ ਤੇ ਤੁਹਾਨੂੰ ਜੀ ਆਇਆਂ ਵੀ ਕਹਿਣਾ। ਅੱਜ ਪਾਰਟੀ ਵੱਲੋਂ ਮੇਰੀ ਡਿਊਟੀ ਲਾਈ ਸੀ ਕਿ ਜਿਹੜੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਦੀਵਾਲੀ ਤੋਂ ਪਹਿਲੋਂ, ਤਿਉਹਾਰ ਦੇ ਪਹਿਲੋਂ ਜੋ ਸਾਰੇ ਹੀ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਗਿਆ, ਇੱਕ ਨਹੀਂ ਦੋ ਤੋਹਫੇ ਦਿੱਤੇ ਗਏ ਨੇ। ਇਸ ਤੋਂ ਪਹਿਲੋਂ ਇਨਕਮ ਟੈਕਸ ਦੀ ਜਿਹੜੀ ਸਲੈਬ ਸੀ, ਉਹਦੇ ਵਿੱਚ ਜਿਹੜਾ ਸੀ ਉਹ 12,75,000 ਤੱਕ ਕੀਤੀ ਗਈ ਆ ਤੇ ਇਸੇ ਤਰ੍ਹਾਂ ਹੀ ਜਿਹੜੇ ਸਾਡੇ GST ਆ, ਉਹਦੇ ਵਿੱਚ ਵੀ ਬਹੁਤ ਵੱਡੀ ਕਟੌਤੀ ਕਰਕੇ ਸਾਰੇ ਹੀ ਜਿੰਨੇ ਵੀ ਸਾਡੇ ਦੇਸ਼ ਵਾਸੀ ਨੇ, ਉਹਨਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਗਿਆ। ਇਹਦਾ ਨਾਂ ਰੱਖਿਆ ਗਿਆ ਜੀ ਨੈਕਸਟ ਜਨਰੇਸ਼ਨ ਟੈਕਸ ਰਿਫਾਰਮ ਦਾ ਇਹਦਾ ਨਾਮ ਦਿੱਤਾ ਗਿਆ ਤੇ 2 ਦਿਨ ਪਹਿਲੋਂ ਜਿਹੜਾ ਇਹ ਸਾਰੇ ਦੇਸ਼ ਦੇ ਵਿੱਚ GST ਦੀਆਂ ਜਿਹੜੀਆਂ ਸੋਧੀਆਂ ਹੋਈਆਂ ਦਰਾਂ ਨੇ, ਉਹ ਲਾਗੂ ਹੋ ਗਈਆਂ ਨੇ।
ਹਰ ਵਿਅਕਤੀ ਨੂੰ ਇਸ ਦੇ ਨਾਲ ਬਹੁਤ ਵੱਡਾ ਲਾਭ ਹੋਇਆ। ਇਹਦੇ ਨਾਲ ਦੇਸ਼ ਦੀ ਜਿਹੜੀ ਆ ਨਾ ਕਾਇਆ ਕਲਪ ਹੋ ਜਾਏਗੀ, ਦੇਸ਼ ਤਰੱਕੀ ਕਰੇਗਾ, ਹਰ ਵਿਅਕਤੀ ਇਹਦਾ ਫਾਇਦਾ ਉਠਾਏਗਾ, ਕਿਉਂਕਿ ਇਸ ਟੈਕਸ ਦੀ ਕਟੌਤੀ ਦੇ ਨਾਲ ਹਰ ਬੰਦੇ ਨੂੰ ਰਾਹਤ ਮਿਲਣੀ ਹੈ। ਪਹਿਲੋਂ ਸਾਡੀਆਂ 5 ਸਲੈਬ ਸੀ, ਜਿਹਦੇ ਵਿੱਚ 5% GST ਸੀ, GST 12%, 18%, 28% ਤੇ 40%। ਪ੍ਰਧਾਨ ਮੰਤਰੀ ਜੀ ਨੇ ਬਹੁਤ ਵੱਡਾ ਕਦਮ ਚੁੱਕਦਿਆਂ ਜਿਹੜੇ ਦੋ ਮੇਨ ਜਿਹੜੀਆਂ ਨੇ ਉਹ ਪਰਸੈਂਟੇਜ ਰਹਿਣ ਦਿੱਤੀਆਂ ਗਈਆਂ GST ਦੀਆਂ, 5, 18 ਤੇ 40। 40 ਤੇ ਜਿਹੜਾ ਹੈਗਾ ਉਹਦੇ ਵਿੱਚ ਬਹੁਤ ਜਿਹੜੀ ਸੁਪਰ ਲਗਜ਼ਰੀ ਅਸੀਂ ਕਹਿ ਸਕਦੇ ਨੇ ਨਾ, ਜਿਹੜੀਆਂ ਉਹ ਆਈਟਮਸ ਨੇ ਉਹਨਾਂ ਤੇ ਟੈਕਸ ਲੱਗਦਾ। ਪਰ ਜਿਹੜਾ ਸਭ ਤੋਂ ਵੱਡੀ ਰਾਹਤ ਵਾਲੀ ਗੱਲ ਹੈ ਜੀ, ਜਿਹੜੀ 28% ਦੀ ਜਿਹੜੀ ਕਟੌਤੀ ਕੀਤੀ ਗਈ ਆ ਜੀ, 28% ਵਾਲੀ ਜਿਹੜੀ ਸਲੈਬ ਦੀ ਕਟੌਤੀ ਕੀਤੀ ਗਈ ਆ, ਉਹਦੇ ਨਾਲ 90% ਚੀਜ਼ਾਂ ਜਿਹੜੀਆਂ ਨੇ ਉਹ 18% ਜਾਂ 5% ਦੀ ਸਲੈਬ ਦੇ ਵਿੱਚ ਆ ਗਈਆਂ ਨੇ। ਤੇ ਜਿਹੜੀ 12% ਦੀ ਸਲੈਬ ਸੀ ਉਹਦੇ ਵਿੱਚੋਂ 99% ਜਿਹੜੀਆਂ ਚੀਜ਼ਾਂ ਨੇ ਉਹ 5% ਦੀ ਸਲੈਬ ਦੇ ਵਿੱਚ ਆ ਗਈਆਂ ਨੇ। ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ GST ਦੇ ਨਾਲ ਹਰ ਚੀਜ਼ ਸਸਤੀ ਹੋ ਗਈ ਹੈ, ਹਰ ਘਰ ਦੇ ਵਿੱਚ ਇਸਨੇ ਅਸਰ ਕੀਤਾ। ਤੁਸੀਂ ਇਹ ਦੇਖ ਲਓ ਕਿ ਜਿੰਨੀਆਂ ਕੈਂਸਰ ਦੀਆਂ ਦਵਾਈਆਂ ਸੀ, ਬਹੁਤ ਵੱਡਾ ਇੱਕ ਪੈਰ ਫਸਾ ਰਿਹਾ ਸੀ, ਉਹਦੇ ਉੱਤੇ ਬਿਲਕੁਲ ਹੀ ਜਿਹੜਾ ਟੈਕਸ ਖਤਮ ਕਰ ਦਿੱਤਾ ਗਿਆ। ਪ੍ਰਧਾਨ ਮੰਤਰੀ ਜੀ ਵੱਲੋਂ ਕੋਸ਼ਿਸ਼ ਕੀਤੀ ਗਈ ਆ ਕਿ ਹਰ ਦੇਸ਼ ਦਾ ਜਿਹੜਾ ਸਾਡਾ ਨਾਗਰਿਕ ਆ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨੂੰ ਆਤਮ ਨਿਰਭਰ ਬਣਾਇਆ ਜਾਵੇ ਉਹਦਾ, ਕਿਉਂਕਿ ਇਸ ਟੈਕਸ ਦੀ ਸਲੈਬ ਘਟਣ ਦੇ ਨਾਲ ਸਾਡਾ ਬਹੁਤ ਵੱਡਾ ਜਿਹੜਾ ਵਾ ਨਾ ਉਹ ਸਾਨੂੰ ਫਾਇਦਾ ਹੋਣਾ ਵਾ। ਜਿਹਦੇ ਵਿੱਚ ਮੈਂ ਕਹਿ ਦੇਵਾਂ ਕਿ ਦੇਸ਼ ਦੇ ਵਿੱਚ 80 ਕਰੋੜ ਲੋਕ ਜਿਹੜੇ ਨੇ ਨਾ ਉਹ ਫ੍ਰੀ ਰਾਸ਼ਨ ਜਿਹੜਾ ਵਾ ਉਹਨਾਂ ਨੂੰ ਭਾਰਤ ਸਰਕਾਰ ਜਿਹੜੀ ਆ ਉਹ ਦੇ ਰਹੀ ਆ। ਤੇ ਪ੍ਰਧਾਨ ਮੰਤਰੀ ਜੀ ਨੇ ਇਹ ਵੀ ਫੈਸਲਾ ਕੀਤਾ ਕਿ ਕਰੀਬ ਕਰੀਬ 4 ਕਰੋੜ ਨਵੇਂ ਘਰ ਜਿਹੜੇ ਨੇ ਉਹ ਬਣਾ ਕੇ ਦਿੱਤੇ ਜਾਣੇ ਨੇ, ਤਾਂ ਕਿ ਜਿਹੜੇ ਸਾਡੇ ਗਰੀਬੀ ਰੇਖਾ ਤੋਂ ਥੱਲੇ ਨੇ ਉਹਨਾਂ ਵਾਸਤੇ ਸਰਕਾਰ ਹਰ ਜਿਹੜਾ ਵਾ ਉਹ ਕਦਮ ਪੁੱਟ ਰਹੀ ਆ ਜਿਹਦੇ ਨਾਲ ਉਹਨਾਂ ਦਾ ਜੀਵਨ ਜਿਹੜਾ ਵਾ ਉੱਚਾ ਚੁੱਕਿਆ ਜਾਵੇ, ਉਹਨਾਂ ਦਾ ਰਹਿਣ ਸਹਿਣ ਵਧੀਆ ਹੋਵੇ, ਉਹਨਾਂ ਦਾ ਸੁਖਾਲਾ ਸਾਰਾ ਕੰਮ ਹੋਵੇ। ਜਿਹੜਾ ਜਦੋਂ ਟੈਕਸ ਕਿਸੇ ਦੇਸ਼ 'ਤੇ ਘਟਦਾ ਜਦੋਂ ਟੈਕਸ ਘਟਦਾ ਵਾ ਤੇ ਉਦੋਂ ਜਿਹੜਾ ਵਾ ਵੱਧ ਖਰਚ ਹੋਊਗਾ, ਕਿਉਂਕਿ ਤੁਹਾਡੇ ਕੋਲ ਪੈਸੇ ਬਚਣੇ ਨੇ ਤੇ ਤੁਸੀਂ ਉਹਦੇ ਨਾਲ ਆਪਣੀ ਖਰੀਦਦਾਰੀ ਵੱਧ ਕਰ ਸਕਦੇ ਜੇ। ਜਿਹੜਾ ਵੱਧ ਖਰਚ ਤੋਂ ਉਤਪਾਦਨ ਵਧਣਾ, ਤੇ ਕਿਉਂਕਿ ਇਹਦੇ ਨਾਲ ਮੌਕੇ ਹੋਰ ਮਿਲਣੇ ਨੇ। ਇਸੇ ਤਰ੍ਹਾਂ ਹੀ ਵੱਧ ਉਤਪਾਦਨ ਜਦੋਂ ਹੋਣਾ ਵਾ, ਉਹਦੇ ਨਾਲ ਨੌਕਰੀਆਂ ਮਿਲਣੀਆਂ, ਤਾਂ ਕਿ ਤੇ ਜਦੋਂ ਵੱਧ ਨੌਕਰੀਆਂ ਮਿਲਣੀਆਂ ਵਾ, ਉਦੋਂ ਜਿਹੜਾ ਵਾ ਟੈਕਸ ਜਿਹੜਾ ਵਾ ਉਹਨੂੰ ਆਧਾਰ ਬਣਾ ਕੇ ਸਾਰਾ ਜਿਹੜਾ ਵਾ ਦੇਸ਼ ਦੀ ਜਿਹੜੀ ਆ ਪਸਾਰ, ਜਿਹੜੀ ਮੁਦਰਾ ਵਾ ਉਹਦਾ ਪਸਾਰ ਕੀਤਾ ਜਾਂਦਾ। ਜਦੋਂ ਅਸੀਂ ਸੱਤਾ ਸੰਭਾਲੀ ਸੀ ਨਾ ਸਾਡੇ ਪ੍ਰਧਾਨ ਮੰਤਰੀ ਜੀ ਨੇ 2014 ਦੇ ਵਿੱਚ, ਉਦੋਂ ਜਿਹੜੀ ਦੇਸ਼ ਦੀ ਅਰਥ ਵਿਵਸਥਾ ਸੀ ਨਾ ਉਹ 11ਵੇਂ ਨੰਬਰ ਤੇ ਸੀ। ਤੇ ਪ੍ਰਧਾਨ ਮੰਤਰੀ ਜੀ ਨੇ ਇੰਨੇ ਵਧੀਆ ਕਦਮ ਚੁੱਕੇ, ਇੰਨਾ ਹਰ ਚੀਜ਼ ਨੂੰ ਸਰਲ ਬਣਾਇਆ, ਦੇਸ਼ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਆ। ਤੇ ਹੁਣ ਜਿਹੜਾ ਸਾਡਾ ਦੇਸ਼ ਆ ਉਹ ਚੌਥੇ ਸਥਾਨ ਦੇ ਉੱਤੇ ਆ ਅਰਥ ਵਿਵਸਥਾ ਦੇ ਵਿੱਚ। ਆਪਾਂ ਦੇਖਿਆ ਆਪਰੇਸ਼ਨ ਸੰਧੂਰ ਹੋਇਆ ਸੀ, ਉਹਦੇ ਵਿੱਚ ਜਿਹੜੀ ਟੈਕਨੋਲੋਜੀ ਵਰਤੀ ਗਈ ਆ, ਮੈਕਸੀਮਮ ਟੈਕਨੋਲੋਜੀ ਸਾਡੇ ਜਿਹੜੇ ਭਾਰਤ ਦੇਸ਼ ਦੇ ਜਿਹੜੇ ਸਾਡੇ ਵਿਗਿਆਨੀ ਨੇ ਉਹਨਾਂ ਵੱਲੋਂ ਜਿਹੜੀ ਸੀ ਉਹਦਾ ਨਿਰਮਾਣ ਕੀਤਾ ਗਿਆ, ਕਿਉਂਕਿ ਉਸ ਦੇ ਨਾਲ ਅਸੀਂ ਦੁਸ਼ਮਣ ਦੀਆਂ ਜਿਹੜੀਆਂ ਮਿਜ਼ਾਈਲਾਂ ਆਈਆਂ, ਡਰੋਨ ਆਏ ਨੇ, ਉਹ ਸਾਰਿਆਂ ਨੂੰ ਅਸੀਂ ਕਿਤੇ ਇੱਕ ਨੂੰ ਵੀ ਆਪਣੀ ਧਰਤੀ 'ਤੇ ਡਿੱਗਣ ਨਹੀਂ ਦਿੱਤਾ। ਸਾਰੇ ਦੇ ਸਾਰੇ ਅਸੀਂ ਹਵਾ ਦੇ ਵਿੱਚ ਹੀ ਖਤਮ ਕੀਤੇ। ਸਾਡੇ ਜਿਹੜੇ ਦੇਸ਼ ਦੇ ਵਿਗਿਆਨੀ ਸੀ, ਕਿਉਂਕਿ ਉਹ ਇੰਨੇ ਆਤਮ ਨਿਰਭਰ ਹੋ ਗਏ ਸੀ ਕਿ ਉਹਨਾਂ ਨੇ ਸਾਰੀ ਟੈਕਨੋਲੋਜੀ ਨੂੰ ਡਿਵੈਲਪ ਕੀਤਾ ਤੇ ਉਹਦਾ ਜਿਹੜਾ ਵਾ ਸਾਨੂੰ ਦੇਸ਼ ਦੀ ਸੁਰੱਖਿਆ ਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਯੋਗਦਾਨ ਪਾਇਆ। ਇਸੇ ਤਰ੍ਹਾਂ ਹੀ ਮੈਂ ਦੇਖ ਰਿਹਾ ਸੀ ਕਿ ਜਦੋਂ ਅਮਰੀਕਾ ਦੇ ਪ੍ਰਧਾਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਦੋਂ ਟੈਕਸ ਦੇ ਵਿੱਚ ਆਪਣਾ ਵਾਧਾ ਕੀਤਾ ਤੇ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਦੀ ਘੁਰਕੀ ਸਹੀ ਨਹੀਂ। ਉਹਨਾਂ ਨੇ ਇਹਦਾ ਜਵਾਬ ਜਿਹੜਾ ਵਾ GST ਘਟਾ ਕੇ ਦੇਸ਼ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਹੁਣ ਤੁਸੀਂ ਦੇਖੋ, ਸਾਡੇ ਮੁਲਕ ਦੇ ਨਾਲ ਸਭ ਤੋਂ ਵੱਡਾ ਸਾਡਾ ਗੁਆਂਢੀ ਮੁਲਕ ਚਾਈਨਾ, ਉਹ ਵੀ ਸਮਝੌਤਾ ਕਰਨ ਨੂੰ ਤਿਆਰ ਹੋਇਆ ਸਿਰਫ ਪ੍ਰਧਾਨ ਮੰਤਰੀ ਜੀ ਦੀਆਂ ਨੀਤੀਆਂ ਕਰਕੇ ਤੇ ਸਾਰੇ ਉਹਨਾਂ ਦੇ ਜਿਹੜੇ ਟੈਕਸ ਨੂੰ ਸਰਲ ਬਣਾਇਆ ਵਾ। ਤੇ ਅਸੀਂ ਇਸ ਚੀਜ਼ ਦਾ ਅੱਜ ਪ੍ਰਧਾਨ ਮੰਤਰੀ ਜੀ ਦਾ ਸਾਰੇ ਦੇਸ਼ ਵਾਸੀ ਤੇ ਸਾਡੀ ਸਾਰੀ ਜਿਹੜੀ ਪੰਜਾਬ ਭਾਜਪਾ ਵਾ, ਸਾਡੀ ਜਿਹੜੀ ਅੰਮ੍ਰਿਤਸਰ ਜ਼ਿਲ੍ਹੇ ਦੀ ਭਾਜਪਾ ਦੀ ਸਾਰੀ ਟੀਮ ਪ੍ਰਧਾਨ ਮੰਤਰੀ ਜੀ ਦਾ ਉਚੇਚੇ ਤੌਰ 'ਤੇ ਧੰਨਵਾਦ ਕਰਨ ਲਈ ਇਕੱਠੇ ਹੋਏ ਆ। ਤੇ ਨਾਲ ਹੀ ਸਾਡੇ ਜਿਹੜੇ ਬਾਜ਼ਾਰ ਆ ਉਹਨਾਂ ਦੇ ਵਿੱਚ ਰੌਣਕਾਂ ਵੀ ਅੱਗੇ ਨਾਲੋਂ ਬਹੁਤ ਵੱਧ ਗਈਆਂ, ਕਿਉਂਕਿ ਜਿਹੜੇ ਹਰ ਚੀਜ਼ ਦਾ ਟੈਕਸ ਘੱਟ ਗਿਆ।
ਛੋਟੇ ਤੋਂ ਮੱਤ ਤੋਂ ਲੈ ਕੇ ਵੱਡੇ ਘਰਾਣੇ ਤੱਕ, ਵੱਡੇ ਜਿਹੜਾ ਵਾ ਉਹਨਾਂ ਨੂੰ ਟੈਕਸ ਦਾ ਲਾਭ ਮਿਲਿਆ। ਹਰ ਚੀਜ਼ ਦਾ ਟੈਕਸ ਇੰਨਾ ਘੱਟ ਗਿਆ ਕਿ ਸਰ ਬਾਜ਼ਾਰਾਂ ਦੇ ਵਿੱਚ ਜਿਹੜੀ ਬੇਰੌਣਕੀ ਹੋਈ ਸੀ, ਉਹ ਰੌਣਕ ਹੌਲੀ ਹੌਲੀ ਆਪਣੀ ਵਾਪਸ ਪਰਤ ਰਹੀ ਆ। ਭਾਵੇਂ ਸਾਨੂੰ ਹੜ੍ਹਾਂ ਦੀ ਮਾਰ ਵੀ ਪਈ ਆ, ਸਾਡੇ ਜਿਹੜੇ ਜ਼ਿਲ੍ਹੇ ਨੇ, ਖਾਸ ਕਰਕੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਜ਼ਿਲ੍ਹਾ, ਇਹ ਹੜ੍ਹਾਂ ਦੀ ਮਾਰ ਹੇਠ ਵੀ ਆਇਆ, ਪਰ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਮੈਂ ਉੱਥੇ ਜਿੱਥੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਆਪਦਾ ਦੇ ਲਈ 12,000 ਕਰੋੜ ਰੁਪਈਆ ਪਹਿਲਾਂ ਦਿੱਤਾ, 1600 ਕਰੋੜ ਬਾਅਦ ਦੇ ਵਿੱਚ ਦਿੱਤਾ। ਅਤੇ ਮੈਂ ਜਿੱਥੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ, ਉੱਥੇ ਜਿੰਨੀਆਂ ਵੀ ਸੰਸਥਾਵਾਂ ਨੇ ਜਿਹੜਾ ਹੱਥ, ਜਿਹੜਾ ਕਦਮ ਉਹਨਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਆਇਆ ਵਾ, ਮੈਂ ਉਹਦਾ ਧੰਨਵਾਦ ਵੀ ਕਰਦਾ। ਅਤੇ ਉਹਨਾਂ ਦਾ ਇਸ ਗੱਲ 'ਤੇ ਸਾਨੂੰ ਮਾਣ ਵੀ ਆ ਕਿ ਜਦੋਂ ਵੀ ਕਿਤੇ ਸਾਡੀ ਬਿਪਤਾ ਪਈ ਆ, ਕੋਈ ਆਪਦਾ ਆਈ ਆ, ਤੇ ਪੰਜਾਬ ਸਾਰੀਆਂ ਆਪਣੀਆਂ ਜਿਹੜੀਆਂ ਦੂਰੀਆਂ ਖਤਮ ਕਰਕੇ ਇਕੱਠੇ ਹੋ ਕੇ ਉਸ ਬਿਪਤਾ ਦੇ ਵਿੱਚੋਂ ਨਿਕਲਣ ਲਈ ਤੁਰ ਪੈਂਦੇ ਨੇ। ਮੈਂ ਇੱਕ ਵਾਰੀ ਫੇਰ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਹੋਇਆ ਸਾਰਿਆਂ ਦਾ, ਜਿਹੜੀ ਸਾਡੀ ਟੀਮ ਆ, ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਇਹ ਸਾਰਾ ਮੌਕਾ ਦਿੱਤਾ ਤੁਹਾਡੇ ਨਾਲ ਮੈਨੂੰ ਆਹਮਣੇ ਸਾਹਮਣੇ ਹੋਣ ਦਾ। ਮੈਂ ਇਸੇ ਗੱਲ 'ਤੇ ਹੀ ਆਪਣਾ ਜਿਹੜੀ ਪ੍ਰੈਸ ਵਾਰਤਾ ਉਹਨੂੰ ਵਿਰਾਮ ਦਿੰਦਾ, ਅਤੇ ਫਿਰ ਵੀ ਤੁਹਾਨੂੰ ਕਹਿੰਦਾ ਜੇ ਕੋਈ ਸਵਾਲ ਪੁੱਛਣਾ ਵਾ ਤਾਂ ਮੈਂ ਜਵਾਬ।
ਸਰ, ਕਈ ਕਰਿਆਨੇ ਦੀਆਂ ਜਿਹੜੀਆਂ ਦੁਕਾਨਾਂ, ਉਹਨਾਂ 'ਤੇ ਕਿਹਾ ਗਿਆ ਵੀ ਜਿੰਨਾ ਚਿਰ ਐਡਵਰਟਾਈਜ਼ਮੈਂਟ ਨਹੀਂ ਹੁੰਦੀ, ਓਨਾ ਚਿਰ GST ਸਾਡੇ ਕੋਲ ਨਹੀਂ ਲੈਸ ਹੋਈ।
ਨਹੀਂ ਜੀ ਨਹੀਂ, ਬਿਲਕੁਲ, ਇਹ ਤਾਂ ਪਰਸੋਂ ਦਾ ਲਾਗੂ ਹੋ ਗਿਆ ਜੀ। ਜਿਹੜੇ ਇਹ ਦੇਖੋ, ਜਿਹੜੀ ਚੀਜ਼ ਦੇਸ਼ ਦੇ ਸਾਰੇ ਦੇ ਵਿੱਚ ਲਾਗੂ ਹੋ ਗਈ, ਐਡਵਰਟਾਈਜ਼ਮੈਂਟ ਦਾ ਤਾਂ ਕੋਈ ਮਸਲਾ ਹੀ ਨਹੀਂ ਹੈ।
ਨਹੀਂ ਮੰਨ ਨਹੀਂ, ਕਈ ਦੁਕਾਨ
ਕਿਉਂਕਿ ਇਹ ਤੇ ਦੇਖੋ, ਇਹ ਤੇ ਜਦੋਂ ਕੰਪਿਊਟਰਾਈਜ਼ ਸਿਸਟਮ ਆ ਜੀ, ਉਹਨੂੰ ਜਦੋਂ ਕਲਿੱਕ ਦੇ ਦਿੱਤੀ ਗਈ ਆ, ਪ੍ਰਧਾਨ ਮੰਤਰੀ ਜੀ ਨੇ ਕਲਿੱਕ ਦੇ ਦਿੱਤੀ ਆ, it means ਕਿ ਉਹ ਪਰਸੋਂ ਤੋਂ ਲਾਗੂ ਹੋ ਗਿਆ ਜੀ।
ਰੇਟ ਡਾਊਨ ਨਹੀਂ ਹੋ ਰਹੇ।
ਸਰ, ਰਿਟਨ ਦੇ ਵਿੱਚ ਆਈ?
ਨਹੀਂ ਜੀ ਨਹੀਂ, ਸਾਰਾ ਆ ਗਿਆ ਜੀ, ਸਾਰੇ ਟੋਟਲ ਜਿਹੜੇ ਆ ਤੁਸੀਂ ਦੇਖੋਗੇ ਆ ਹੁਣ ਕਾਰਾਂ ਵਾਲੇ ਜਿੰਨੇ ਕਾਰ ਬਾਜ਼ਾਰ ਨੇ ਜਾਂ ਜਿਹੜੀਆਂ ਦੁਕਾਨਾਂ ਨੇ, ਲੋਕ ਤੇ ਉੱਥੇ ਜਾ ਕੇ ਉਸ ਰਿਲੀਫ ਦਾ ਆਨੰਦ ਮਾਣ ਰਹੇ ਨੇ।
ਸਰ, ਡੀਜ਼ਲ ਪੈਟਰੋਲ ਤੇ ਜਿਹੜਾ GST ਅਜੇ ਤੱਕ ਉਹਦੀ ਕੋਈ ਅਨਾਉਂਸਮੈਂਟ ਨਹੀਂ ਹੋਈ।
ਮੇਰਾ ਖਿਆਲ ਹੈ ਜੀ, ਕਿਉਂਕਿ ਕਰੂਡ ਆਇਲ ਦੀਆਂ ਪ੍ਰਾਈਸ ਵੀ ਜਿਹੜੀ ਆ ਉਹ ਕਾਫੀ ਘੱਟ ਗਈ ਆ। ਮੇਰਾ ਖਿਆਲ ਹੈ ਕਿ ਅਸੀਂ ਇਹ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਹ ਵੀ ਖੁਸ਼ਖਬਰੀ ਜ਼ਰੂਰ ਮਿਲੇਗੀ।
ਘਰੇਲੂ ਗੈਸ ਸਿਲੰਡਰ ਜਿਸ ਤਰ੍ਹਾਂ ਗਏ ਤੇ ਕੋਈ
ਵੇਖੋ, ਹਰ ਚੀਜ਼ ਦੇ ਵਿੱਚ ਹੀ ਇਸ ਚੀਜ਼ ਦੀ ਜਿਹੜੀ ਹੈ ਨਾ GST ਦੀ ਕਟੌਤੀ ਦਾ ਫਰਕ ਵੀ ਪੈਣਾ। ਅਤੇ ਪ੍ਰਧਾਨ ਮੰਤਰੀ ਜੀ ਨੇ ਇਹ ਵੀ ਐਲਾਨ ਕਰ ਦਿੱਤਾ ਸੀ, ਮੇਰੇ ਖਿਆਲ ਕੱਲ੍ਹ ਦਾ ਐਲਾਨ ਆ ਕਿ ਜਿਹੜੇ ਜਿਸ ਤਰ੍ਹਾਂ ਪਹਿਲੋਂ ਸਾਡੀਆਂ ਗ੍ਰਹਿਣੀਆਂ ਜਿਹੜੀਆਂ ਸੀ, ਜਿਨ੍ਹਾਂ ਕੋਲ ਸਿਲੰਡਰ ਹੈ ਨਹੀਂ ਸੀ, ਉਹਨਾਂ ਨੂੰ ਸਿਲੰਡਰਾਂ ਦੀ ਮੈਨੂੰ ਐਗਜ਼ੈਕਟ ਗਿਣਤੀ ਤੇ 25 ਲੱਖ ਜਿਹੜਾ ਨਵਾਂ ਕਨੈਕਸ਼ਨ ਫਿਰ ਪ੍ਰਧਾਨ ਮੰਤਰੀ ਦੀ ਜਿਹੜੀ ਉਹ ਹੈਗੀ ਆ ਮੋਦੀ ਜੀ ਦੀ ਜਿਹੜੀ ਉਜਵਲਾ ਸਕੀਮ ਆ, ਉਹਦੇ ਵਿੱਚ ਉਹਨਾਂ ਨੂੰ ਫਿਰ ਜਿਹੜੇ ਆ ਵੰਡੇ ਜਾਣਗੇ।
25 ਲੱਖ, 25 ਲੱਖ।
ਕੀ ਸਰ, ਭਾਜਪਾ ਨੇ 2027 ਦੀ ਤਿਆਰੀ ਕਰ ਲਈ ਹੈ?
ਦੇਖੋ ਜੀ, ਸਾਡਾ ਮਿਸ਼ਨ ਹੀ 2027 ਆ ਜੀ ਪੰਜਾਬ ਦੇ ਵਿੱਚ ਹੁਣ, ਕਿਉਂਕਿ ਭਾਜਪਾ ਹੀ ਸਥਿਰ ਸਰਕਾਰ ਦੇ ਸਕਦੀ ਆ ਤੇ ਉਹੀ ਪੰਜਾਬ ਨੂੰ ਇਸ ਜਿਹੜੀ ਅਮਨ ਕਾਨੂੰਨ ਦੀ ਵਿਗੜੀ ਸਥਿਤੀ ਦੇ ਵਿੱਚੋਂ ਬਾਹਰ ਸਿਰਫ ਭਾਜਪਾ ਹੀ ਕੱਢ ਸਕਦੀ ਹੈ।
ਸਰ,
ਤੁਸੀਂ ਦੇਖਿਆ ਹੋਣਾ ਕਿ ਯੂਪੀ ਦਾ ਕੋਈ ਮੇਰਾ ਖਿਆਲ ਹੈ ਕਿ ਬੰਦਾ ਉੱਥੇ ਜਾਣ ਨੂੰ ਕਿਸੇ ਦਾ ਦਿਲ ਨਹੀਂ ਸੀ ਕਰਦਾ ਹੁੰਦਾ, ਤੇ ਹੁਣ ਜਿਹੜੇ ਵੱਡੇ ਕਾਰੋਬਾਰੀ ਨੇ, ਜਦੋਂ ਦਾ ਯੋਗੀ ਅਦਿੱਤਿਆਨਾਥ ਜੀ ਨੇ ਉੱਥੋਂ ਦੀ ਸਰਕਾਰ ਬਣਾਈ ਆ, ਤੇ ਉੱਥੋਂ ਦੇ ਅਮਨ ਜਿਹੜਾ ਕਾਨੂੰਨ ਦੀ ਸਥਿਤੀ ਆ ਉਹ ਸਭ ਤੋਂ ਵਧੀਆ ਹੋ ਚੁੱਕੀ। ਤੇ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਜਿਹੜੀ ਵਿਗੜੀ ਕਾਨੂੰਨ ਦੀ ਵਿਵਸਥਾ ਵਾ, ਉਹਨੂੰ ਭਾਜਪਾ ਹੀ ਬਿਲਕੁਲ ਠੀਕ ਕਰੇਗੀ।
12,000 ਕਰੋੜ ਬਾਰੇ ਜਿਹੜਾ ਬਹੁਤ ਰੌਲਾ ਪਾ ਰਹੇ ਵਿਰੋਧੀ, ਸਾਨੂੰ ਦਿੱਤਾ ਨਹੀਂ ਹੈਗਾ। ਇਸ ਪ੍ਰਧਾਨ ਮੰਤਰੀ ਉੱਦਾਂ ਹੀ ਕਹਿ ਕੇ ਚਲੇ ਗਏ ਆ, ਉਹ ਪੈਸੇ ਸਾਡੇ ਕੋਲ ਆਏ ਨਹੀਂ। ਉਹਦੇ ਬਾਰੇ ਰੋਜ਼ ਅਖਬਾਰਾਂ ਦੇ ਵਿੱਚ ਬਿਆਨ ਆ ਰਹੇ।
ਪੈਸੇ ਸਰਕਾਰ ਪੰਜਾਬ ਦੇ ਖਾਤੇ ਦੇ ਵਿੱਚ ਨੇ। ਮੇਰਾ ਖਿਆਲ ਹੈ ਕਿ ਸਾਰੀਆਂ, ਸਿਰਫ bjp ਨਹੀਂ, ਸਾਰੀਆਂ ਪਾਰਟੀਆਂ ਹੀ ਮਾਨ ਸਰਕਾਰ ਕੋਲੋਂ ਹਿਸਾਬ ਮੰਗਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਕਿ ਪੈਸੇ ਆਏ ਨੇ, ਪੈਸੇ ਦਾ ਹਿਸਾਬ ਦਿੱਤਾ ਜਾਵੇ। ਪੈਸੇ ਸਰਕਾਰ ਦੇ ਕੋਲ ਨੇ। ਸਰਕਾਰ ਨੇ ਸਿਰਫ, ਮੇਰਾ ਖਿਆਲ ਹੈ ਕਿ ਜਦੋਂ ਸਾਡੇ ਕੋਲ ਮੰਤਰੀ ਸਾਹਿਬਾਨ ਆਏ ਸੀ, ਉਦੋਂ ਜਿਹੜਾ ਵੇਰਵਾ ਆਇਆ ਸੀ, ਉਹ ਸਿਰਫ 80 ਕਰੋੜ ਰੁਪਈਆ ਹੀ ਖਰਚਿਆ ਗਿਆ ਸੀ। ਸਰਕਾਰ ਦੇ ਕੋਲ ਪੈਸੇ ਆ ਚੁੱਕੇ ਨੇ।
ਇਹਦੇ ਬਾਰੇ ਸੈਂਟਰ ਸਰਕਾਰ ਕੋਈ ਨਹੀਂ ਕਦਮ ਚੁੱਕ ਸਕਦੀ ਵੀ 12,000 ਰੁਪਇਆ ਕਰੋੜ ਕਿੱਥੇ ਖਰਚਿਆ ਗਿਆ ਤੇ ਕਿੱਦਾਂ ਪੁੱਛ ਨਹੀਂ ਸਕਦੀ ਸਰਕਾਰ ਨੂੰ?
ਦੇਖੋ, ਇਹ ਹੁਣ ਸੈਂਟਰ ਦਾ ਮਸਲਾ ਵਾ, ਸਰਕਾਰਾਂ ਦਾ ਦੋਵਾਂ ਦਾ ਆਪਸੀ ਮਸਲਾ, ਤੇ ਇਹ ਮੇਰਾ ਖਿਆਲ ਹੈ ਕਿ ਉਹ ਸਰਕਾਰ ਇਸ ਦੇ ਬਾਰੇ ਜ਼ਰੂਰ ਇਹਨਾਂ ਕੋਲ ਪੁੱਛ ਪੜਤਾਲ ਕਰੇਗੀ, ਕਿਉਂਕਿ ਲੋਕਾਂ ਦਾ ਨੁਕਸਾਨ ਬਹੁਤ ਹੋਇਆ ਹੜ੍ਹ ਦੇ ਵਿੱਚ। ਜਿਹੜੀ ਮਦਦ ਆਈ ਆ, ਮੇਰਾ ਖਿਆਲ ਹੈ ਕਿ ਸ਼ਾਇਦ ਪ੍ਰਧਾਨ ਮੰਤਰੀ ਜੀ ਨੇ ਪਹਿਲੋਂ ਸਾਡੇ ਕੋਲ 32 ਕੇਂਦਰੀ ਮੰਤਰੀ ਆਏ ਸੀ ਸਾਰੇ ਪੰਜਾਬ ਦੇ ਵਿੱਚ, ਤੇ 32 ਮੰਤਰੀ ਫੇਰ ਆ ਰਹੇ ਨੇ, ਜਿਨ੍ਹਾਂ ਨੇ ਆ ਕੇ ਲੋਕਾਂ ਦਾ ਜਾ ਕੇ ਸਿੱਧੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਤੇ ਉਹਨਾਂ ਨੂੰ ਮਦਦ ਜਿਹੜੀ ਆ ਉਹ ਸਾਰੀ ਦਿਵਾਉਣੀ ਆ, ਜਿਹੜੇ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਵਾ। ਤੇ ਇਸੇ ਤਰ੍ਹਾਂ ਹੀ ਕਿਉਂਕਿ ਜਦੋਂ ਮੰਤਰੀ ਸਾਡੇ ਹੋ ਕੇ ਗਏ ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਜੀ ਨੂੰ ਜਿਹੜੀ ਰਿਪੋਰਟ ਦਿੱਤੀ ਆ, ਤੇ ਮੈਨੂੰ ਇਸ ਗੱਲ ਦੀ ਆਸ ਹੈ ਕਿ ਮੁਆਵਜ਼ਾ ਜਿਹੜਾ ਹੋਰ ਵਧੇਗਾ।
ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਆਪਣੇ ਵੀਰ ਰਵੀਕਰਨ ਸਿੰਘ ਕਾਹਲੋਂ ਜੀ ਦਾ, ਹਰਦੀਪ ਗਿੱਲ ਜੀ ਦਾ, ਰੰਧਾਵਾ ਸਾਹਿਬ, ਬਾਵਾ ਜੀ, ਸਾਡੇ ਟਾਂਗਰੀ ਜੀ, ਪੱਡਾ ਸਾਹਿਬ, ਸਾਰੇ ਅੱਜ ਇੱਥੇ ਬੈਠੇ ਨੇ ਤੇ ਸਾਡੇ ਸਾਹਮਣੇ ਬੈਠੇ ਸਾਰੇ ਪੱਤਰਕਾਰ ਵੀਰ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਜਿੱਥੇ ਧੰਨਵਾਦ ਕਰਦਾ। ਰਵੀਕਰਨ ਸਿੰਘ ਕਾਹਲੋਂ ਸਾਹਿਬ ਨੇ ਤੁਹਾਡੇ ਨਾਲ ਅੱਜ ਦਾ ਜੋ ਮੇਨ ਮੁੱਦਾ ਸੀ GST ਦਾ, ਉਹ 'ਤੇ ਬੜੇ ਵਿਸਥਾਰ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਮੈਂ ਤਾਂ ਜਿੱਥੇ ਇਹ ਟੀਮ ਦਾ ਧੰਨਵਾਦ ਕਰਦਾ, ਉੱਥੇ ਉਚੇਚੇ ਤੌਰ ਤੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਵੱਡੀ ਦੇਸ਼ ਵਾਸੀਆਂ ਨੂੰ ਇਹ ਜਿਹੜੀ ਰਾਹਤ ਦਿੱਤੀ ਹੈ। ਅੱਜ ਗਰੀਬ ਤੋਂ ਲੈ ਕੇ ਮੱਧ ਵਰਗ ਤੱਕ, ਉੱਚੇ ਵਰਗ ਤੱਕ ਹਰ ਇੱਕ ਨੂੰ ਇਸ ਰਿਲੀਫ ਦਾ ਜਿਹੜਾ ਉਹ ਬੜਾ ਵੱਡਾ ਫਾਇਦਾ ਹੋਇਆ। ਮੈਂ ਤਾਂ ਇੰਨਾ ਹੀ ਕਹੂੰਗਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨੇ, ਉਹ ਹਰ ਇੱਕ ਦਾ, ਗਰੀਬ ਤੋਂ ਲੈ ਕੇ ਉੱਪਰ ਤੱਕ ਹਰ ਇੱਕ ਦਾ ਖਿਆਲ ਰੱਖਦੇ ਨੇ ਤੇ ਅੱਜ ਸਾਡੇ ਪ੍ਰਧਾਨ ਮੰਤਰੀ ਨੇ ਸਾਡੇ ਹਿੰਦੁਸਤਾਨ ਦਾ ਨਾਂ ਜਿਹੜਾ ਪੂਰਾ ਦੁਨੀਆ ਦੇ ਵਿੱਚ ਰੋਸ਼ਨ ਕਰ ਦਿੱਤਾ।
ਮੈਂ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਧੰਨਵਾਦ ਕਰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਡੇ ਪ੍ਰਧਾਨ ਮੰਤਰੀ ਜੀ ਇਸੇ ਤਰ੍ਹਾਂ ਦੇਸ਼ ਵਾਸਤੇ ਉਹ ਕੰਮ ਕਰਦੇ ਰਹਿਣ। ਮੈਂ ਦੁਬਾਰਾ ਫੇਰ ਕਾਹਲੋਂ ਸਾਹਿਬ ਦਾ, ਸਮੁੱਚੀ ਟੀਮ ਦਾ ਕੋਟਨ ਕੋਟ ਧੰਨਵਾਦ ਕਰਦਾ, ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਤੁਸੀਂ।